ਤੁਸੀਂ ਦੇਖ ਰਹੇ ਹੋ ਪੀਟੀ ਨਿਊਜ਼ ਪੰਜਾਬ ਪੀਟੀ ਨਿਊਜ਼ ਪੰਜਾਬ ਵੱਲੋਂ ਸਮੂਹ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਤਰਮ ਸੁਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਬਾ ਵਿਖੇ ਵਿਧਾਇਕ ਦੇ ਮਾਨ ਦੇਕਰ ਅਫਸੋਸ ਕਰਨ ਲਈ ਪਹੁੰਚੇ ਪੀਟੀ ਨਿਊਜ਼ ਪੰਜਾਬ ਦੇ ਨਾਲ ਨਾਬਾ ਤੋਂ ਮਨਦੀਪ ਕੌਸ਼ਿਕ ਨਾਬਾ ਦੇ ਵਿਸ਼ੇਸ਼ ਰਿਪੋਰਟ ਦੇਖੋ ਤਾਂ ਇਹ ਪਿਤਾ ਸਾਹਿਬ ਐਮਐਲਏ ਨਾ ਬਾਦੀ ਉਹਦੇ ਅਫਸੋਸ ਤੇ ਕਰ ਪਹੁੰਚੀ। ਦੇਖੋ ਮਨ ਵਾਲੇ ਪਿੱਛੇ ਕੱਲ ਨੂੰ ਫੋਨ ਤੇ ਪਰਜਕ ਲਾ। ਮਨ ਭਾਗੀ ਬੜੀ ਉਹ ਗੱਲ ਹੈ ਕਿ ਪਿਤਾ ਦਾ ਗੁਜ਼ਰ ਜਾਣਾ ਮੈਨੂੰ ਲੱਗਦਾ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਇਨਸਾਨ ਲਈ। ਇਹ ਸਦਮਾ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਅੱਜ ਉਸੇ ਦੇ ਤਹਿਤ ਅਫਸੋਸ ਕਰਨ ਲਈ ਮੈਂ ਨਾਬੇ ਐਮਐਲਏ ਸਾਡੇ ਘਰ ਪਹੁੰਚੀ ਸੀ। ਸੋ ਬਜ਼ੁਰਗ ਸੀਗੇ ਪਰ ਮੈਨੂੰ ਲੱਗਦਾ ਵੀ ਕਿਸੇ ਵੀ ਮੈਂਬਰ ਦਾ ਘਰੋਂ ਜਾਣਾ ਬਹੁਤ ਦੁਖਦਾਇਕ ਹੁੰਦਾ ਸੋ ਇਹ ਸਦਮੇ ਨੂੰ ਅਸੀਂ ਦੁੱਖ ਨੂੰ ਸਾਂਝਾ ਕਰਨ ਲਈ ਬੰਡੋਲ ਲਈ ਪਰਵਾਹ ਤੇ ਸ਼ਾਮਲ ਹੋਏ ਆ ਸਾਡਾ ਪਰਿਵਾਰ ਹੈ ਮੇਰੇ ਤੋਂ ਉਹ ਵਾਰੇ ਦਿਨ ਨਹੀਂ ਆਇਆ ਗਿਆ ਸੋ ਮੈਂ ਐਮਐਲਏ ਸਾਹਿਬ ਨੂੰ ਕਿਹਾ ਸੀ ਮੈਂ ਸਪੈਸ਼ਲ ਤੁਹਾਡੇ ਕੋਲ ਆ ਕੇ ਜਾਉਂਗੀ ਦੁੱਖ ਸਾਂਝਾ ਕਰਕੇ ਜਾਉਂਗੀ ਫੋਸੇ ਦਿੱਤੇ ਅੱਜ ਪਹੁੰਚੇ ਹਾਂ ਜੀ ਆਪੇ ਇਹਨਾਂ ਦੇ ਫਾਦਰ ਦੀ ਬੜੀ ਸੰਘਰਸ਼ ਭਰੀ ਜ਼ਿੰਦਗੀ ਹੈ ਕੀ ਕਹਿਣਾ ਚਾਹੁੰਦੇ ਇਸ ਬਾਰੇ ਦੇਖੋ ਮਾਤਾ ਪਿਤਾ ਦੀ ਸਾਰਿਆਂ ਦੀ ਸੰਘਰਸ਼ ਭਰੀ ਜ਼ਿੰਦਗੀ ਹੁੰਦੀ ਹੈ ਆਪਦੇ ਮੈਨੂੰ ਲੱਗਦਾ ਹੈ ਉਹਦੇ ਚਾ ਮਾਰ ਕੇ ਉਹ ਆਪਦੇ ਬੱਚਿਆਂ ਲਈ ਸੋਚਦੇ ਨੇ ਕਿ ਉਹਨਾਂ ਨੂੰ ਪੜਾ ਲਈਏ ਉਹਨਾਂ ਨੂੰ ਕੋਈ ਨਾ ਕੋਈ ਵਧੀਆ ਰਸਤੇ ਪਾ ਦਈਏ ਸੋ ਇਹ ਜੇ ਮਨਵਾਦਾ ਉਹਨਾਂ ਨੇ ਵੀ ਆਪਣੇ ਪੁੱਤਰ ਨੂੰ ਇੱਕ ਚੰਗੇ ਰਸਤੇ ਤੇ ਪਾਇਆ ਇੱਕ ਲੋਕ ਸੇਵਾ ਸਮਾਜ ਸੇਵਾ ਦਾ ਰਸਤਾ ਦਿਖਾਇਆ ਸੋ ਬਹੁਤ ਸੰਘਰਸ਼ਪੂਰੀ ਜ਼ਿੰਦਗੀ ਰਹੀ ਹੈ ਪਰ ਸੰਘਰਸ਼ ਮੈਨੂੰ ਲੱਗਦਾ ਉਹਨਾਂ ਦਾ ਪੂਰ ਚੜਿਆ ਤੇ ਅੱਜ ਜਿਹੜੇ ਉਹਨਾਂ ਦੇ ਸੁਪੁੱਤਰ ਨੇ ਉਹ ਆਪਦੇ ਆਪੇ ਦੀ ਸੇਵਾ ਕਰ ਰਹੇ ਨੇ ਜੀ ਜੀ ਥੈਂਕ ਯੂ ਆਪ ਵੀ ਸਰਪੱਤ ਵੱਡਾ ਘਾਟਾ ਮੇਰੇ ਬਾਪੂ ਜੀ ਸਰਦਾਰ ਲਾਲ ਸਿੰਘ ਜੀ ਸੰਸਾਰ ਦੇ ਵਿੱਚ ਨਹੀਂ ਰਹੇ ਔਰ ਸਾਡੇ ਸਤਕਾਰਯੋਗ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਵਰਤਮਾਨ ਪ੍ਰਧਾਨ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਨੂੰ ਵਿਸ਼ੇਸ਼ ਤੌਰ ਤੇ ਨਾਭਾ ਤੁੜਨਿਤ ਦਰਦ ਦੀ ਕਰਾਇਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਾਡਾ ਇੱਕ ਪਰਿਵਾਰ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ